ਤੇ ਸੈਂਟਰ ਲੌਕਿੰਗ ਵਾਲੀ ਗੱਡੀ ਦੇ ਨਾਲ ਚਾਬੀ ਆ। ਲੈ ਵੀ ਅੰਦਰ ਬਾਹਰ ਮਰਵਾਈ ਕਰਨ ਨਿਗਾਹ। ਇੰਟੀਰੀਅਰ ਕਿਆ ਬਾਤ ਆ, ਬਿਲਕੁਲ ਨਵਾਂ, ਸ਼ੀਟ ਕਵਰ ਜਮਾ ਨਵੇਂ ਆ, ਮੈਟ ਵਧੀਆ ਪੂਰੇ। ਜਿੰਨੀ ਗੱਲਬਾਤ ਹੁੰਦੀ ਹੈ ਦਰਸ਼ਕ ਵੀਰੋ, ਆਪਾਂ ਉਨੀ ਹੀ ਦੱਸਦੇ ਆ ਬਾਈ ਜੀ, ਵੱਧ ਘੱਟ ਗੱਲ ਨਹੀਂ ਕਰਦੇ ਆਪਾਂ, ਜਿੰਨੀ ਹੁੰਦੀ ਆ ਉਨੀ ਹੀ ਦੱਸਦੇ ਆਂਗੇ। ਸਤਿ ਸ਼੍ਰੀ ਅਕਾਲ ਦਰਸ਼ਕ ਵੀਰੋ, ਤੁਹਾਡਾ ਸਵਾਗਤ ਹੈ ਆਪਣਾ ਪੇਜ Punjab Toor ਤੇ। ਪੇਜ ਨੂੰ ਕਰ ਲਓ ਫੋਲੋ Punjab Toor ਨੂੰ ਇੰਸਟਾਗ੍ਰਾਮ, YouTube ਤੇ Facebook ਤੇ ਸਪੋਰਟ ਕਰਿਆ ਕਰੋ ਮੇਰਾ ਵੀਰ। ਇੱਕ ਹੱਥ ਬੰਨ੍ਹ ਕੇ ਬੇਨਤੀ ਹੈ ਦਰਸ਼ਕ ਵੀਰਾਂ ਨੂੰ ਕਿ ਵੀਰ ਬਣ ਕੇ ਜਿਹਨੇ ਗੱਡੀ ਖਰੀਦਣੀ ਹੁੰਦੀ ਆ ਉਹੀ ਸੰਪਰਕ ਕਰਿਓ, ਫਾਲਤੂ ਦੀ ਕਾਲ ਨਾ ਕਰੋ ਮੇਰਾ ਵੀਰ, ਸਵਾਦ ਲੈਣ ਲਈ ਕਾਲ ਨਾ ਕਰਿਆ ਕਰੋ। ਜਿਹਨੇ ਗੱਡੀ ਖਰੀਦਣੀ ਹੁੰਦੀ ਹੈ ਉਹੀ ਸੰਪਰਕ ਕਰਿਆ ਕਰੋ। ਰੇਟ ਆਪਣੇ ਜਾਇਜ਼ ਹੀ ਹੁੰਦੀ ਹੈ ਤੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ Punjab Toor ਨੂੰ ਇੰਸਟਾਗ੍ਰਾਮ, YouTube ਤੇ Facebook ਤੇ। ਲੈ ਵੀ ਦੋ ਹਜ਼ਾਰ ਪੰਦਰਾਂ ਮਾਡਲ ਡਿਜ਼ਾਇਰ ਲੈ ਕੇ ਆਂਦੀ ਤੁਹਾਡੀ ਖਾਤਰ ਆਪਾਂ। ਪਹਿਲਾਂ ਬਾਰਾਂ ਮਾਡਲ ਲਿਆਂਦੀ ਸੀ, ਬਹੁਤ ਘੈਂਟ ਗੱਡੀ ਸੀ, ਇਹ ਵੀ ਜਮਾਂ ਸਿਰਾ ਗੱਲਬਾਤ ਹੀ ਹੈ ਗੱਡੀ ਦੇ ਵਿੱਚ। ਦੋ ਹਜ਼ਾਰ ਪੰਦਰਾਂ ਮਾਡਲ ਆ, V D I ਆ ਤੇ ਗੱਡੀ ਲਿਸ਼ਕਾਂ ਮਾਰਦੀ ਹੈ ਚਾਰੇ ਪਾਸੋਂ। ਅਲਾਏ ਚੈੱਕ ਕਰ ਲਓ, ਟਾਇਰ ਚੈੱਕ ਕਰ ਲਓ, ਠੀਕ ਆ ਬਾਈ ਜੀ। ਆਹ ਚੀਜ਼ਾਂ ਤੇ ਮਰਵਾਇਆ ਕਰਾਂ ਮਾੜੀ ਜਿਹੀ ਨਿਗਾਹ। ਕ੍ਰੋਮ ਵਾਲੀ ਫੱਟੀ, ਕ੍ਰੋਮ ਵਾਲੇ ਹੈਂਡਲ, ਠੀਕ ਆ ਜੀ। ਜਮਾਂ ਸਾਰਾ ਕੁਝ ਨਵਾਂ ਗੱਡੀ ਦੇ ਵਿੱਚ, ਐਨ ਓਕੇ ਆ। ਰੰਗ ਪੇਂਟ ਦੀ ਓਰੀਜਨਲ ਆ, ਲੱਗੀ ਵੱਜੀ ਕਿਸੇ ਪਾਸੋਂ ਨਹੀਂ। ਘੈਂਟ ਗੱਡੀ ਜਿਹਨੂੰ ਆਪਾਂ ਕਹਿ ਦਿੰਨੇ ਹੈਗੇ, ਘੈਂਟ ਗੱਡੀ ਹੈਗੀ ਪੂਰੀ, ਦੋ ਹਜ਼ਾਰ ਪੰਦਰਾਂ ਮਾਡਲ। ਰੇਟ ਬਾਈ ਤੁਹਾਨੂੰ ਇੰਨਾ ਕੁ ਜਾਇਜ਼ ਦੇ ਦੇਣਾ ਕਿ ਵੀਡੀਓ ਨੂੰ ਫੁੱਲ ਦੇਖ ਲਿਓ, ਸਕਿਪ ਨਾ ਕਰਿਓ। ਇੱਧਰ ਦੀ ਬਾਈ ਬੈਕ ਸਾਈਡ ਦੀ ਮਰਵਾ ਦੀ ਕਰਾ ਨਿਗਾਹ, ਛੱਤ ਤੇ ਮਰਵਾ ਦੀ ਕਰਾ, ਡਿੱਗੀ ਡੁੱਗੀ ਤੇ ਮਗਰਲੇ ਪਾਸੇ ਐਨ ਜਮਾ ਜਚਾ ਕੇ ਗੱਡੀ ਦਿਖਾ ਦੇ ਸਾਰੀ। ਉਹ ਸਿਰਾ ਪੀਸ ਆ ਗੱਡੀ, ਦੋ ਹਜ਼ਾਰ ਪੰਦਰਾਂ ਮਾਡਲ ਆ, V D I ਆ ਤੇ ਗੱਡੀ ਚੱਲੀ ਵੀ ਬਹੁਤ ਘੱਟ ਆ। ਇਹ ਘਰੇ ਸੀ ਕਿਸੇ ਬੰਦੇ ਕੋਲੇ, ਘਰੇਲੂ ਗੱਡੀ ਰੱਖੀ ਵੀ ਸੀਗੀ ਸ਼ੌਂਕ ਨਾਲ, ਤੇ ਸ਼ੌਂਕ ਨਾਲ ਤਿਆਰ ਕਰਾਈ ਵੀ, ਫੁੱਲ ਰੁਪਏ ਲਾਏ ਵੇ ਹੈਗੇ। ਸੋਹਣੀ ਗੱਲਬਾਤ ਆ, ਲਿਸ਼ਕਾਂ ਮਾਰਦੀ ਆ ਤੇ ਸੈਂਟਰ ਲੌਕਿੰਗ ਵਾਲੀ ਗੱਡੀ ਦੇ ਨਾਲ ਚਾਬੀ ਆ। ਲੈ ਵੀ ਅੰਦਰ ਬਾਹਰ ਮਰਵਾਈ ਕਰਨ ਨਿਗਾਹ। ਇੰਟੀਰੀਅਰ ਕਿਆ ਬਾਤ ਆ, ਬਿਲਕੁਲ ਨਵਾਂ, ਸ਼ੀਟ ਕਵਰ ਜਮਾ ਨਵੇਂ ਆ, ਮੈਟ ਵਧੀਆ ਪੂਰੇ। ਜਿੰਨੀ ਗੱਲਬਾਤ ਹੁੰਦੀ ਹੈ ਦਰਸ਼ਕ ਵੀਰੋ, ਆਪਾਂ ਉਨੀ ਹੀ ਦੱਸਦੇ ਆ ਬਾਈ ਜੀ, ਵੱਧ ਘੱਟ ਗੱਲ ਨਹੀਂ ਕਰਦੇ ਆਪਾਂ, ਜਿੰਨੀ ਹੁੰਦੀ ਆ ਉਨੀ ਹੀ ਦੱਸਦੇ ਆਗੇ। ਤੇ ਘੈਂਟ ਗੱਡੀ ਆ ਜਮਾ, ਕੋਕਾ ਪੀਸ ਜਿਹਨੂੰ ਕਹਿ ਦਿੰਦੇ ਆ, ਉਹ ਗੱਡੀ ਆ ਜੀ। ਸੋਹਣੀ ਆ, ਸਾਫ ਸੁਥਰੀ ਆ, ਇੰਜਨ ਗੇਅਰ ਦੀ ਬਿਲਕੁਲ ਓਕੇ ਆ। ਲੈ ਵੀ ਸੈਂਟਰ ਲੌਕਿੰਗ ਵਾਲੀ ਚਾਬੀ ਹੈ ਗੱਡੀ ਦੇ ਨਾਲ, ਗੋਡੇ ਪਿੱਲਰਾਂ ਦੀ ਓਰੀਜਨਲ ਆ, ਫੱਟੀ ਫੁੱਟੀ ਸਭ ਕੁਝ ਜਮਾ ਓਰੀਜਨਲ ਆ ਬਾਈ। ਇਹਦਾ ਰੰਗ ਵਾਲਾ ਤਾਂ ਬੁਰਸ਼ ਵੀ ਨਹੀਂ ਲੱਗਿਆ ਫਰੰਟ ਤੇ ਤਾਂ ਜਮਾ, ਤੇ ਊਂ ਗੱਡੀ ਦੇ ਵਿੱਚ ਮਾੜੀ ਮੋਟੀ ਹਲਕੀ ਫੁਲਕੀ ਟਚਿੰਗ ਹੈਗੀ ਆ ਬਾਈ ਜੀ। ਲੈ ਵੀ ਡਿਮਾਂਡ ਤੁਹਾਨੂੰ ਆਪਾਂ ਬਿਲਕੁਲ ਜਾਇਜ਼ ਦੇ ਦਿਆਂਗੇ। ਦੋ ਹਜ਼ਾਰ ਪੰਦਰਾਂ ਮਾਡਲ ਆ, V D I ਆ, ਇੱਕ ਲੱਖ ਵੀਹ ਹਜ਼ਾਰ ਚੱਲੀ ਵੀ ਆ ਗੱਡੀ। ਰੇਟ ਦੇ ਦਿਆਂਗੇ ਜਾਇਜ਼ ਆਪਾਂ ਤੁਹਾਨੂੰ ਜਮਾ। ਬਾਰਾਂ ਬਾਰਾਂ ਮਾਡਲ ਦਾ ਇੰਨਾ ਰੇਟ ਮੰਗਦੇ ਹੈਗੇ ਤੇ ਆਪਾਂ ਛੱਡਦੇ ਨਹੀਂ ਉਸ ਰੇਟ ਦੇ ਵਿੱਚ। ਤਿੰਨ ਲੱਖ ਤੇ ਸੱਠ ਹਜ਼ਾਰ ਦੀ ਲਾਸਟ ਇਹ ਗੱਡੀ ਛੱਡਣੀ ਆਪਾਂ। ਦੋ ਹਜ਼ਾਰ ਪੰਦਰਾਂ ਮਾਡਲ ਆ, V D I Dzire. Video ਨੂੰ ਕਰ ਦਿਓ ਸ਼ੇਅਰ, ਪੇਜ ਨੂੰ ਕਰ ਲਓ ਫੋਲੋ। ਧੰਨਵਾਦ ਜੀ।